ਇੱਕ ਗੱਲ ਮੈਂ ਵੀਰਾਂ ਨੂੰ ਬੇਨਤੀ ਕਰਦਾ, ਇੱਕ ਨਾ ਦੋ ਚਾਰ ਲੀਰਾਂ ਨੇ ਗੰਦ ਪਾਇਆ ਪਿਆ।
ਠੀਕ ਹੈ ਜੀ।
ਅਸੀਂ ਐਂ ਕਰਦੇ ਆਂ, ਬਾਹ ਕਰਦੇ ਆਂ, ਧੌਂਕਾ ਕਰਦੇ ਆਂ, ਪਰ ਆਪਾਂ ਕਹਿਣਾ ਮੇਰਾ ਪਿੰਡ ਕੋਟਲੀ ਖੁਰਦ ਹੈ, ਨਿਰਮਲ ਸਿੰਘ ਮੇਰਾ ਨਾਂ ਹੈ।
ਠੀਕ।
ਟਰੈਕਟਰ ਲੈਣ ਤੋਂ ਪਹਿਲਾਂ
ਤੈਨੂੰ ਕਾਲ ਕਰ ਲੈ।
ਨਾ ਨਾ, ਮੇਰੇ ਪਿੰਡ ਚੋਂ ਹਰ ਇੱਕ ਵਪਾਰੀ ਦੇ ਕਹਿਣਾ, ਜਿਹੜੇ ਤੋਂ ਲੈਣਾ ਉਹਦੇ ਪਿੰਡ ਚੋਂ ਉਹਦੇ ਕਰੈਕਟਰ ਬਾਰੇ ਪੁੱਛੋ ਵੀ ਉਹ ਬੰਦਾ ਚੱਜ ਦਾ ਹੈ।
ਹਾਂ।
ਪਿੱਠ ਪਿੱਛੋਂ ਜੋ ਮਰਜ਼ੀ ਭਕਾਈ ਮਾਰੀ ਜਾਵੇ, ਮੂੰਹ ਤੇ ਆ ਕੇ ਕਹਿ ਦਿਓ ਟਰੈਕਟਰ ਦੀ ਗਾਰੰਟੀ ਹੋਊਗੀ।
ਅੱਛਾ ਬਾਈ, ਇਹ ਬੰਦੇ ਦੇ ਜਦੀ ਮੂੰਹ ਤੇ ਆ ਕੇ ਕਹਿ ਦਿਓ ਬਾਈ ਜੀ, ਤਾਂ ਵੀ ਨਹੀਂ ਗੁੱਸਾ ਕਰਦਾ।
ਜੇ ਟਰੈਕਟਰ ਆਉਣ ਜਾਣ ਚ ਕੋਈ ਦੱਸਣ ਚ ਕਿੰਨੀ ਕਮੀ ਰਹਿ ਗਈ ਵੀ ਆਹ ਕਮੀ ਪੇਸ਼ੀ ਹੈ, ਆਉਣ ਜਾਣ ਦਾ ਤੇਲ ਖਰਚਾ ਮੈਂ ਦੇਊਂਗਾ।
ਯਾਰ
ਆਪਾਂ ਇਹ ਨਾ ਵੀ ਹੋਰਾਂ ਵਾਂਗੂ ਵੱਧ ਮੁੱਲ ਜਾਂ ਮੰਗ ਕੇ, ਦੁੱਗਣੇ ਰੁਪਏ ਮੰਗ ਕੇ ਤੇ ਫਿਰ ਉਹ ਚਲੀ ਚੱਲੋ।
ਹਾਂਜੀ ਹਾਂਜੀ,
ਆਪਾਂ ਵਾਜਬ ਰੇਟ ਹੀ ਲਿਖਦੇ ਹਾਂ,
ਠੀਕ ਹੈ ਜੀ। ਮਨੀ ਬੈਕ ਗਾਰੰਟੀ ਆਪਣੇ ਟਰੈਕਟਰਾਂ ਦੀ ਕਹਿ ਲਈ ਹੈ ਨਾ ਬਾਈ ਜੀ?
ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਜੀ,
ਆਪਾਂ ਨੂੰ 100 ਰੁਪਈਆ ਵੀ ਨਾ ਦੇ ਕੇ ਜਾਓ, ਮਤਲਬ 85,000 ਦਾ ਕੱਟਿਆ ਤੇ 85,000 ਦੀ ਦੇ ਦਾਂਗੇ, ਆਪਾਂ ਕਮਾਈ ਨਹੀਂ ਕਰਦੇ।
ਠੀਕ ਹੈ ਜੀ। ਲੈ ਵੀ ਡਿਮਾਂਡ ਦਿਖਾ ਦੇ ਸਿਕੰਦਰਾ, ਉਰੇ ਦਿਖਾਈ ਮਾੜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਆ Maan tractor sale purchase Talwandi Sabo Rohri road ਤੇ। ਤੇ ਤੁਹਾਨੂੰ ਬਾਈ ਜੀ ਹੁਣ ਇੱਥੋਂ ਮਿਲਣਗੇ ਕੋਕਾ ਪੀਸ ਟਰੈਕਟਰ ਤੇ ਬਿਨਾਂ ਮੰਡੀ ਤੋਂ ਵੀ ਬਾਈ। ਤੇ ਬਾਕੀ ਬਾਈ ਨਿਰਮਲ ਨਾਲ ਗੱਲਬਾਤ ਕਰਦੇ ਆ, ਆਜੋ ਕਰਵਾਉਣੇ ਆ ਗੱਲਬਾਤ। ਠੀਕ ਆ ਬਾਈ ਜੀ, ਜੇ ਕਿਸੇ ਵੀਰ ਨੇ ਥੋੜੇ ਪੈਸਿਆਂ 'ਚ ਵੀ ਟਰੈਕਟਰ ਖਰੀਦਣਾ 100% ਗਾਰੰਟੀ ਵਾਲਾ, ਤਾਂ ਇੱਕ ਚਿਹਰਾ ਯਾਦ ਰੱਖਿਓ। ਇੱਧਰ ਦਿਖਾ ਦੇ ਬਾਈ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ ਵਧੀਆ, ਕੀ ਹਾਲ ਹੈ?
ਠੀਕ ਆ ਬਾਈ ਜੀ, ਤੁਸੀਂ ਦੱਸੋ।
ਵਧੀਆ, ਕਿਵੇਂ ਹੈ?
ਮੈਂ ਪਹਿਲੀ ਕਹਤਾ ਬਾਈ ਜੀ ਵੀ ਥੋੜੇ ਪੈਸੇ ਦੇ ਟਰੈਕਟਰ ਲੈ ਜਾਓ।
ਲੈ ਜਾਓ ਲੈ ਜਾਓ, ਟੈਨਸ਼ਨ ਕੋਈ ਨਹੀਂ ਨਾ, ਪੱਕਾ ਕੰਮ ਹੈ।
ਠੀਕ ਹੈ, ਚੱਕਰ ਹੀ ਨਹੀਂ ਕੋਈ। ਠੀਕ ਹੈ ਜੀ। ਤੇ ਲੋਕੇਸ਼ਨ ਵੈਸੇ ਦੱਸ ਹੀ ਦਿੱਤੀ ਬਾਈ ਜੀ, ਤੇ ਲੋਕੇਸ਼ਨ ਤੁਸੀਂ ਵੀ ਦੱਸ ਦਿਓ ਬਾਈ ਜੀ ਕਿੱਥੇ ਖੜਾਂਗੇ ਹੁਣ ਆਪਾਂ,
ਤਲਵੰਡੀ ਸਾਬੋ ਰੋੜੀ ਰੋਡ,
ਜਿੱਥੇ ਆਪਣੀ ਮੰਡੀ ਆ ਜੀ।
ਹਾਂ, ਜਿੱਥੇ ਟਰੈਕਟਰ ਮੰਡੀ ਦੇ ਪੰਪ ਦੇ ਨਾਲ ਨੌਰਾ ਆਪਣਾ
ਠੀਕ ਹੈ, ਨਵਾਂ ਹੁਣ ਮੰਨ ਕੇ ਚੱਲੋ ਸ਼ੋਰੂਮ ਬਣਾ ਲਿਆ।
ਸ਼ੋਰੂਮ ਖੋਲਿਆ। ਹਾਂ
ਠੀਕ ਹੈ ਬਾਈ ਜੀ, ਹੁਣ ਤੁਹਾਨੂੰ ਸ਼ੋਰੂਮ 'ਚ ਇੱਥੇ ਹਰ ਵਕਤ ਅਵੇਲੇਬਲ 24 ਘੰਟੇ ਕਹਿ ਲਈਏ ਬਾਈ ਜੀ, 24 ਗੁਣਾ 7, 24 ਘੰਟੇ ਤੇ 7 ਦਿਨ।
ਹਾਂ, ਇੱਥੇ ਹੀ ਹੁੰਦੇ ਆ, 24 ਘੰਟੇ ਇੱਥੇ ਹੀ ਹੁੰਦੇ ਆ।
ਠੀਕ ਹੈ ਬਾਈ ਜੀ, ਇੱਥੇ ਤੁਹਾਨੂੰ ਟਰੈਕਟਰ ਮਿਲਣਗੇ। ਤੇ ਅੱਜ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਆਂਗੇ ਸੋਨਾਲੀਕਾ 750 ਦਾ ਚੇਂਜਰ ਵਾਲਾ ਟਰੈਕਟਰ ਆ ਬਾਈ ਜੀ।
ਹਾਂ ਬਾਈ,
ਕੰਡੀਸ਼ਨ ਦਿਖਾ ਦੇ ਬਾਈ ਚਾਰੇ ਪਾਸਿਓਂ। ਤੇ ਮਾਡਲ ਬਾਈ ਜੀ?
ਨਵਾਂ ਟਰੈਕਟਰ ਇਹ 21 ਮਾਡਲ ਆ, 22 ਮਾਡਲ ਆ।
ਠੀਕ ਹੈ ਜੀ, 22 ਮਾਡਲ ਹੈਗਾ, ਪੂਰਾ ਕੋਕਾ।
ਨਵਾਂ ਹੀ ਆ, ਦੇਖ ਲਓ, ਹਾਰ ਪਾ ਕੇ ਲੈ
ਠੀਕ ਹੈ ਜੀ, ਲੈ ਵੀ ਪੂਰਾ ਨਵਾਂ ਟਰੈਕਟਰ ਹੈਗਾ, ਜਮਾ ਹਾਰ ਪਾ ਕੇ ਲੈ ਜਾਓ ਚਾਹੀਦੀ। ਚੇਂਜਰ ਵਾਲਾ ਟਰੈਕਟਰ ਆ ਤੇ ਮਾਡਲ ਹੈਗਾ 22 ਬਾਈ ਜੀ।
ਨਾਲ ਦੀ ਟਾਇਰ ਨੇ, ਰਿਮ ਰੁਮ ਦੇ ਕਿੰਨੇ ਸੋਹਣੇ ਆ।
ਠੀਕ ਆ ਬਾਈ ਜੀ, ਰਿਮ ਰੁਮ ਤੁਸੀਂ ਦੇਖ ਸਕਦੇ ਹੋ ਪੂਰੇ ਸੋਹਣੇ ਨੇ। ਤੇ ਕੀ ਡਿਮਾਂਡ ਆ ਬਾਈ ਜੀ?
ਇਹ ਦੇ ਦਾਂਗੇ ਆਪਾਂ 6.25 ਲੱਖ ਦਾ।
ਠੀਕ ਹੈ ਜੀ,
ਟਾਇਰ ਪੂਰੇ ਖੁੱਲੇ ਨੇ, 80 ਪੈਸੇ ਨਾਲ ਦੇ ਟਾਇਰ ਨੇ, 85 ਪੈਸੇ।
ਠੀਕ ਹੈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ 655।
655।
ਠੀਕ ਹੈ ਜੀ। ਤੇ ਲਓ ਵੀ ਫੁੱਲ ਸੂਟਾਂ ਨੇ ਗਿਆ ਤੇ ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਤੇ ਅੱਗੇ ਹੈਗਾ 911।
ਆਪਾਂ ਇਹ ਨਾ ਵੀ ਹੋਰਾਂ ਵਾਂਗੂ ਵੱਧ ਮੁੱਲ ਜਾਂ ਮੰਗ ਕੇ, ਦੁੱਗਣੇ ਰੁਪਏ ਮੰਗ ਕੇ ਤੇ ਫਿਰ ਉਹ ਚਲੀ ਚੱਲੋ।
ਹਾਂਜੀ ਹਾਂਜੀ,
ਆਪਾਂ ਵਾਜਬ ਰੇਟ ਹੀ ਲਿਖਦੇ ਹਾਂ।
ਠੀਕ ਹੈ ਜੀ। ਵਾਜਬ ਰੇਟ ਹੀ ਦੇ ਦੂੰਗੇ।
ਹਾਂ, 998 ਮਾਲਾ, ਨਵੇਂ ਟਾਇਰ ਆ, 2,35,000 ਰੁਪਏ ਰੇਟ ਹੈ, 2,10,000 ਦੇ ਦਾਂਗੇ, 10,000 ਦੇ ਦਾਂਗੇ।
2,10,000 ਦਾ। ਹਜੇ ਵੀ ਘੱਟ ਲਾ ਨਿਰਮਲ ਥੋੜਾ ਜਿਹਾ ਮਾਨਤਾਨ, ਸਾਡੀ ਵੀਡੀਓ ਦਾ ਮਾਨਤਾਨ
ਹੈਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆ ਜਾਊ, ਉਹਨੂੰ ਸੌਦਾ ਹੋਏ ਤੋਂ ਬਾਅਦ 5,000 ਆਪਾਂ ਘੱਟ ਦੇ ਦਾਂਗੇ।
5000 ਰੁਪਇਆ ਹੋਰ ਘੱਟ। ਤੇ ਲੈ ਵੀ ਇੱਥੇ ਨਿਗਾਹ ਮਰਵਾ ਦੇ ਬਈ, ਵਧੀਆ ਕੰਪਨੀ ਵਾਲੇ ਟਾਇਰ ਨੇ ਬਾਈ ਜੀ MRF ਦੇ। ਇੰਜਨ ਗੇਅਰ ਬਾਈ 100% ਗਾਰੰਟੀ ਵਾਲਾ?
ਫੁੱਲ ਗਾਰੰਟੀ ਆ, ਬੰਦੇ ਬਾਹ ਲੈਣ, ਬਾਹ ਕੇ ਜੇ ਚੰਗਾ ਲੱਗਾ ਰੱਖ ਲੈਣ, ਨਹੀਂ ਪੈਸੇ ਦੇ ਜਾਣ, ਜੇ ਨਾਲ ਚੰਗਾ ਲੱਗਾ ਖਲਾ ਜਾਣਾ, ਉੱਥੋਂ ਆਪੇ ਲਿਆਉਂ ਜਾ ਕੇ।
101% ਗਾਰੰਟੀ।
ਹੂੰ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 585, ਡਬਲ ਕਲੱਚ ਆ ਬਾਈ ਜੀ।
ਡਬਲ ਕਲੱਚ ਹੈ।
ਤੇ ਟਾਇਰ ਬਾਈ ਜੀ ਇਹਦੇ?
90 ਪੈਸੇ ਨੇ।
ਠੀਕ ਹੈ ਜੀ, 90 ਪੈਸੇ ਟਾਇਰ ਨੇਗੇ। ਤੇ ਬਾਕੀ ਛਾਤਰੀ ਦਿਖਾ ਦੇ ਬਾਈ ਜੀ, ਛਾਤਰੀ ਤੇ ਨਿਗਾਹ ਮਰਵਾ ਦੇ।
ਸ਼ੌਂਕ ਲਾਈ ਹੋਈ ਹੈ।
ਸੌਂਕਿਆ ਛਾਤਰੀ ਲੱਗੀ ਆ ਤੇ ਡੈਕ ਸਿਸਟਮ ਲੱਗਿਆ ਹੋਇਆ ਹੈਗਾ। ਤੇ ਕਹਿ ਲਈਏ 30-35 ਹਜ਼ਾਰ ਦਾ ਤਾਂ ਹੀ ਲੱਗਿਆ ਹੋਣਾ ਬਾਈ ਜੀ।
ਹੈਂ?
30-35 ਹਜ਼ਾਰ ਦਾ ਨਾ ਬਾਈ ਜੀ?
ਵੇਖੋ ਹੁਣ ਆਪਾਂ ਤਾਂ ਲੱਗ ਐਵੇਂ ਲੱਗਿਆ ਲਗਾਈ ਆਇਆ ਵਿੱਚ ਐਵੇਂ।
ਲੱਗੇ ਲਗਾਇਆ।
ਹਾਂ, ਮੈਂ ਗੱਫ ਮਾਰ ਗਈ।
ਠੀਕ ਹੈ ਜੀ। ਤੇ ਮਾਡਲ ਹੈਗਾ 98 ਬਾਈ ਜੀ। ਤੇ ਡਿਮਾਂਡ ਬਾਈ ਜੀ?
ਇਹ ਦੇ ਦਾਂਗੇ ਆਪਾਂ 220 ਦਾ। 20,000।
2,20,000 ਦਾ। ਹੋਰ ਕਿਤੇ ਰੇਟ ਪਤਾ ਕਰਕੇ ਆ ਜਾਓ ਬਾਈ ਜੀ, ਜਾਇਜ਼ ਰੇਟਾਂ ਵਾਲੇ ਟਰੈਕਟਰ ਇੱਥੋਂ ਮਿਲਣਗੇ ਤੁਹਾਨੂੰ Maan tractor sale purchase Talwandi Sabo ਤੋਂ। ਤੇ ਅੱਗੇ ਹੈਗਾ ਬਾਈ ਜੀ ਨਾਭੀ ਸ਼ੋਅ ਵਾਲਾ, ਜਿਹੜੇ ਸਟਾਰਟਿੰਗ ਰੇਟ ਵਾਲੇ ਸਟਾਰਟਿੰਗ ਮਾਡਲ ਆ ਨਾ ਬਾਈ ਜੀ?
ਇਹ 98 ਮਾਡਲ ਆ।
98 ਮਾਡਲ ਹੈਗਾ ਤੇ ਡਬਲ ਕਲੱਚ ਚ ਆ ਬਾਈ ਜੀ?
ਹਾਂ, ਡਬਲ ਕਲੱਚ, ਟਾਇਰ ਨਵੇਂ ਆ, ਛੇ ਚਰੀ ਆ।
ਠੀਕ ਹੈ ਜੀ। ਲਓ ਵੀ 6 ਝਰੀ ਹੈਗਾ ਤੇ ਗੋਲ ਹੰਡੀ ਵਾਲਾ ਹੈਗਾ ਬਾਈ ਜੀ ਨਾ ਜੀ, ਗੋਲ ਤੇ ਚੌਰਸ ਵਾਲਾ।
ਹਾਂ ਹਾਂ।
ਠੀਕ ਆ ਬਾਈ ਜੀ। ਤੇ ਸਾਦਾ ਸਟੀਅਰਿੰਗ ਆ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ 240 ਆ, ਦੇ ਦਾਂਗੇ 210 ਦਾ।
2,40,000। ਲੈ ਵੀ 30,000 ਰੁਪਏ ਛੂਟ ਆ। ਐ ਨਹੀਂ ਹੈਗਾ ਥੋੜਾ ਥੋੜਾ ਕਰਕੇ ਨਹੀਂ, ਵਧੀਆ ਛੂਟਾ ਕਰਦਾ ਬਾਈ ਨਿਰਮਲ।
ਆਪਾਂ ਤੋਂ ਆ ਐਵੇਂ ਵਿਚਕਾਰ ਮਾਰ ਗਿਆ। ਆ ਬਾਈ ਟਰੈਕਟਰ ਲੈ ਕੇ ਗਏ ਨੇ, ਆ ਜਾ ਬੱਚੀ ਦੇ।
ਠੀਕ ਹੈ। ਲਓ ਵੀ
ਆ ਬਾਈ ਟਰੈਕਟਰ ਲੈ ਕੇ ਨੇ ਸੋਨਾਲੀਕਾ 60 ਆਪਾਂ ਤੋਂ।
ਲੈ ਵੀ ਰਿਵਿਊ ਦਵਾਉਣੇ ਹੈਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਤੇ
ਸਤਿ ਸ੍ਰੀ ਅਕਾਲ ਵੀਰੇ।
ਤੇ ਕਿੱਥੋਂ ਆਏ ਬਾਈ ਜੀ?
ਸੇਲਵਰਾ ਪਿੰਡ ਜੀ।
ਠੀਕ ਹੈ। ਕੋਈ ਰਿਸ਼ਤੇਦਾਰ ਤਾਂ ਨਹੀਂ ਹੈਗੇ ਬਾਈਆਂ ਦੇ?
ਨਾ ਨਾ ਨਾ, ਵਧੀਆ ਆਪਾਂ ਨੂੰ।
ਠੀਕ ਹੈ ਬਾਈ। ਤੇ ਕਿਹੜਾ ਟਰੈਕਟਰ ਖਰੀਦਿਆ ਬਾਈ ਜੀ?
60 ਵਾਲਾ ਸੋਨਾਲੀਕਾ ਗਿਲਾ ਖਰੀਦਿਆ ਬਾਈ, 99 ਮਾਡਲ।
ਠੀਕ ਠੀਕ, 99 ਮਾਡਲ।
ਹਾਂਜੀ, ਓਕੇ ਆ ਜਮਾ ਬਾਈ।
ਇੰਜਨ ਗੇਅਰ ਬਾਈ ਵਧੀਆ ਨਿਕਲਿਆ? ਕਿਵੇਂ ਲੱਗਿਆ ਬਾਈਆਂ ਦਾ ਕੰਮ?
ਉਹ ਵਧੀਆ ਲੱਗਿਆ ਬਾਈ।
ਠੀਕ ਆ, 100% ਗਾਰੰਟੀ ਵਾਲਾ ਕੰਮ।
ਹਾਂਜੀ ਹਾਂਜੀ ਹਾਂਜੀ, ਓਕੇ ਆ ਜਮਾ।
ਠੀਕ ਆ ਬਾਈ ਜੀ। ਤੇ ਲੈ ਬਾਈ, ਬਾਈਆਂ ਨੇ ਟਰੈਕਟਰ ਖਰੀਦਿਆ ਤੇ ਬਾਈਆਂ ਨੂੰ ਵਧਾਈਆਂ ਜ਼ਰੂਰ ਦਿਓ। ਵਧਾਈਆਂ ਬਾਈ ਤੁਹਾਨੂੰ ਮੇਰੇ ਵੱਲੋਂ ਵੀ।
ਸਵਾ ਵਧਾਈਆਂ ਬਾਈ।
ਠੀਕ ਆ ਬਾਈ। ਤੇ ਆ ਜਾਓ ਆਪਾਂ ਹੁਣ ਉੱਧਰ ਚੱਲਦੇ ਆਂਗੇ ਤੇ ਹੁਣ ਦਿਖਾਉਣਾ ਤੁਹਾਨੂੰ ਪ੍ਰੀਤ 4549। ਤੇ ਬਾਈ ਇੱਥੋਂ ਜੇ ਗੱਲਬਾਤ ਕਰੀਏ, ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਹੈ ਬਾਈ ਜੀ?
ਹਾਂ, ਹੋ ਜਾਊਗੀ, ਕਰਾ ਦਾਂਗੇ।
ਠੀਕ ਹੈ ਜੀ। ਤੇ ਲਓ ਬਾਈ, ਅੱਗੇ ਹੈਗਾ 4549, 13 ਮਾਡਲ ਆ ਬਾਈ ਜੀ।
ਪ੍ਰੀਤ 13 ਮਾਡਲ।
ਕੰਡੀਸ਼ਨ ਚੈੱਕ ਕਰਵਾ ਦੇ ਬਾਈ ਚਾਰੇ ਪਾਸੇ ਘੁੰਮ ਕੇ। ਤੇ ਬੈਕ ਟਾਇਰ ਹੈਗੇ ਨੇ 13 ਦੇ ਬਾਈ ਜੀ?
ਹਾਂ ਹਾਂ, 70 60 ਪੈਸੇ ਟਾਇਰ ਆ।
ਠੀਕ ਹੈ ਜੀ, 60 65 ਪੈਸੇ ਟਾਇਰ ਨੇ ਬਾਈ ਜੀ। ਤੇ ਫਰੰਟ ਟਾਇਰ ਬਾਈ ਜੀ?
ਫਰੰਟ 75 ਪੈਸੇ ਟਾਇਰ ਮੂਹਰਲੇ ਆ।
ਠੀਕ ਹੈ ਜੀ, 75 ਪੈਸੇ ਮੂਹਰਲੇ ਆ। ਤੇ ਛੋਟੇ ਰੇਟ ਵਾਲੇ ਛੋਟੇ ਜ਼ਿਮੀਂਦਾਰ ਦੇ ਤੋਹਫੇ ਟਰੈਕਟਰ। ਤੇ ਇਹਦੀ ਡਿਮਾਂਡ ਬਾਈ ਜੀ?
ਇਹ 270 ਰੇਟ ਆ, 245 ਦੇ ਦਾਂਗੇ ਜੀ।
270 ਰੇਟ ਆ,
245 ਦੇ ਦਾਂਗੇ।
ਸਿੱਧੇ ਲੈ ਬਈ, ਸਿੱਧੇ 2,45,000 ਦਾ ਲੈ ਜਾਓ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 60 RX Sikandar Model, 19 model ਆ, 60 ਹਾਰਸ ਪਾਵਰ ਚ ਆ ਗਿਆ ਬਾਈ ਜੀ।
60, 19 model.
ਤੇ ਨਾਲ ਦੀ ਟਾਇਰ ਬਾਈ ਜੀ ਦੇ?
ਹਾਂ,
ਠੀਕ ਹੈ ਜੀ, ਨਾਲ ਦੇ ਟਾਇਰ ਹੈਗੇ ਬਾਈ ਜੀ 65 ਕੁ ਪੈਸੇ। ਤੇ ਡਿਮਾਂਡ
ਇਹ ਦੇ ਦਾਂਗੇ, ਡਿਮਾਂਡ ਹੈਗੀ 565, ਦੇ ਦਾਂਗੇ 525 ਦਾ।
5,65,000 ਰੁਪਏ ਡਿਮਾਂਡ ਆ, 5,25,000 ਰੁਪਏ ਦਾ। ਤੇ ਅੱਗੇ ਹੈਗਾ ਬਾਈ ਜੀ Arjun ਕਾਲ ਆਈ ਸੀ ਬਾਈ ਜੀ ਮੈਨੂੰ ਵੀ ਬਾਈ ਜੀ ਸਾਨੂੰ ਅਰਜਨ ਲਿਆ ਕੇ ਦਿਓ 555, ਤੇ ਇਹ ਆ ਗਿਆ ਲੈ ਬਾਈ ਜੀ 555 ਅਰਜਨ।
21 ਮਾਡਲ।
ਤੇ ਟਾਇਰ ਦੇਖ ਸਕਦੇ ਹੋ ਬਾਈ ਜੀ, ਫਰੰਟ ਦਾ ਨਿਗਾਹ ਮਰਵਾ ਦੇ ਬਾਈ, ਜਮਾ ਨਵੇਂ ਟਾਇਰ ਨੇ ਤੇ ਬੈਕ ਟਾਇਰ ਵੀ ਹੈਗੇ ਨੇਗੇ 85 90 ਪੈਸੇ ਨਾ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ?
ਮਾਡਲ 21।
21 ਮਾਡਲ ਹੈਗਾ, ਟੌਪ ਮਾਡਲ ਹੀ ਆ। ਠੀਕ ਆ ਬਾਈ ਜੀ, ਟੌਪ ਮਾਡਲ ਹੈਗਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ ਪੂਰੀ ਸਾਫ਼ ਕੰਡੀਸ਼ਨ ਦਾ, ਦੋਨਾਂ ਪਾਸੇ ਖੁੱਲ੍ਹਣ ਵਾਲਾ, ਸੈਂਟਰ ਗੇਅਰ ਦਾ, ਜਿਹਦੀ ਡਿਮਾਂਡ ਵੱਧ ਆ ਜੀ।
ਸੈਂਟਰ ਗੇਅਰ ਦਾ।
ਠੀਕ ਆ ਜੀ, ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ 5,95,000 ਰੇਟ ਹੈ, 575 ਦੇ ਦਾਂਗੇ ਆਪਾਂ।
ਠੀਕ ਹੈ, ਲੈ ਵੀ 5,95,000 ਰੁਪਏ ਡਿਮਾਂਡ ਆ, 5,75,000 ਰੁਪਏ ਦਾ।
ਤੇ 5 5.75 ਲੱਖ ਹੀ ਲੋਨ ਕਰਾ ਦਾਂਗੇ ਤੇ 575 ਹੀ ਲੋਨ ਕਰਾ ਦੂੰ।
ਕਿੰਨੇ ਦਾ? 5,75,000 ਦਾ। ਠੀਕ ਆ, ਠੀਕ ਆ।
ਜੇ ਕਿਸੇ ਬੰਦੇ ਨੇ ਲੈਣਾ ਹੋਵੇ।
ਜੇ ਗੱਲਬਾਤ ਕਰੀਏ ਬਾਈ ਜੀ, ਕੱਲਾ ਫਾਈਲ ਖਰਚ
ਬਸ।
ਕਿੰਨਾ ਖਰਚਾ ਚਾਹੀਦਾ ਗਾ?
ਖੈਰ ਖਰਚਾ ਬਸ 30,000 ਰੁਪਏ ਦੇ ਦੇ।
30,000 ਰੁਪਏ, 30,000 ਰੁਪਏ 'ਚ ਟਰੈਕਟਰ ਲੈ ਜਾਓ। ਲਓ ਬਾਈ ਜੀ, ਹੁਣ ਤੁਹਾਨੂੰ ਜ਼ਿਆਦਾ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਬਾਈ, ਨਿਰਮਲ ਤੋਂ 100% ਗਾਰੰਟੀ ਵਾਲੇ ਟਰੈਕਟਰ ਲੋਨ ਦੀ ਸੁਵਿਧਾ ਦੇ ਨਾਲ ਖਰੀਦ ਸਕਦੇ ਹੋਗੇ। ਤੇ ਅੱਗੇ ਹੈਗਾ ਬਾਈ ਜੀ Swaraj855, ਕਨੋਪੀ ਛਾਤਰੀ ਲੱਗੇ ਹੋਏ, ਨਿਗਾਹ ਮਰਵਾ ਦੇ ਬਾਈ, ਤੇ ਅਲੱਗ ਦੇ ਕਲੱਚ ਵਾਲਾ, ਨਾਲ ਦੇ ਟਾਇਰ ਆ ਨਾ ਬਾਈ ਜੀ।
ਹਾਂ, ਆ ਬਾਈ ਵੀ ਕੱਲ੍ਹ ਆਪਾਂ ਤੋਂ ਟਰੈਕਟਰ ਲਗਾਏ ਨੇ,
ਲੈ ਬਈ ਨਾਲ ਦੀ ਨਾਲ ਬਾਈ ਗਾਹਕ ਵੀ ਆਈ ਜਾਂਦੇ ਨੇ, ਰਿਵਿਊ ਜ਼ਰੂਰ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਆਏ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਜੀ?
ਅਸੀਂ ਲੋਹਗੜ੍ਹ ਤੋਂ ਜੀ।
ਲੋਹਗੜ੍ਹ ਤੋਂ ਹੀ।
ਹਾਂਜੀ।
ਠੀਕ ਹੈ ਬਾਈ, ਕਿਹੜਾ ਟਰੈਕਟਰ ਖਰੀਦਿਆ ਬਾਈ?
ਸੋਨਾਲੀਕਾ।
ਸੋਨਾਲੀਕਾ 750।
ਠੀਕ ਹੈ ਜੀ, ਕਿਵੇਂ ਲੱਗਿਆ ਬਾਈਆਂ ਦਾ ਕੰਮ?
ਵਧੀਆ ਲੱਗਿਆ ਜੀ ਕੰਮ।
ਵਧੀਆ ਲੱਗਿਆ?
ਹਾਂਜੀ।
ਲੋਨ ਵਗੈਰਾ ਕਰਵਾ ਦਿੰਦੇ ਨੇ?
ਨਾ ਲੋਨ ਦਾ ਲੋੜ ਹੀ ਨਹੀਂ ਪਈ,
ਲੋਨ ਤਾਂ ਨਹੀਂ, ਅਸੀਂ ਤਾਂ ਕੈਸ਼ ਹੀ ਲੈ ਕੇ ਗਏ ਹਾਂ।
ਨਗਦ 9 ਮਾਡਲ ਸੀਗਾ?
ਉਹ ਨਹੀਂ 9 ਮਾਡਲ ਸੀਗਾ।
ਹਾਂਜੀ, ਕੈਸ਼ ਹੀ ਲੈ ਕੇ।
ਅੱਛਾ, 9 ਮਾਡਲ ਸੀਗਾ। ਇੰਜਨ ਗੇਅਰ ਵਧੀਆ ਸੀ ਬਾਈ?
ਆਪਣੇ ਨਾਲ ਬਾਈ ਡੀਲ ਕਰ, ਆਪਣਾ ਡੀਲ ਕਰਕੇ ਕਿਵੇਂ ਲੱਗਿਆ ਬਾਈ?
ਹਾਂ, ਵਧੀਆ ਜੀ। ਵਧੀਆ ਲੱਗਿਆ ਜੀ।
ਵਧੀਆ ਲੱਗਿਆ ਬਾਈ।
ਹਾਂਜੀ।
ਠੀਕ ਆ ਬਾਈ, ਲੈ ਵੀ ਬਾਈਆਂ ਨੂੰ ਵੀ ਵਧਾਈਆਂ ਦਿਓ। ਬਾਈਆਂ ਕੋਲੇ ਹਰ ਵਕਤ ਉਰੇ ਵੀ ਮੈਂ ਕਹਿਣਾ ਹਰ ਵਕਤ ਅਵੇਲੇਬਲ ਟਰੈਕਟਰ ਤਾਂ ਹੁੰਦੇ ਹੁੰਦੇ ਨੇ ਤੇ ਗਾਹਕ ਵੀ ਆਉਂਦੇ ਜਾਂਦੇ ਰਹਿੰਦੇ ਨੇਗੇ।
ਹਾਂ,
ਤੇ ਲਓ ਬਾਈ ਜੀ, 855 ਆ ਗਿਆ, 3 ਸਪੀਡ ਆ ਗਿਆ, ਦੇਗੀ ਚੁੱਲ੍ਹੇ ਵਾਲਾ ਆ ਗਿਆ। ਤੇ ਮਾਡਲ ਬਾਈ ਜੀ ਹੈਗਾ
ਮਾਡਲ ਇਹ 22 ਹੈ।
22 ਮਾਡਲ ਆ, ਅਲੱਗ ਦੇ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ, ਫੁੱਲ ਫੁੱਲ ਉਹਦੇ ਵਾਲਾ ਫੀਚਰ।
ਹਾਂ, 3 ਸਪੀਡ, 3 ਸਪੀਡ 15 ਸਪੀਡਾਂ ਵਾਲਾ ਇਹ।
ਠੀਕ ਹੈ ਜੀ, 3 ਸਪੀਡ ਹੈਗਾ, ਕਨੋਪੀ ਛਤਰੀ ਆ।
ਹੂੰ ਹੂੰ ਇਹ ਡਿਮਾਂਡ ਦਾ 775 ਦੇ ਦਾਂਗੇ ਆਪਾਂ, 745 ਦਾ।
ਤੇ ਡਿਮਾਂਡ ਬਾਈ ਜੀ ਇਹਦੀ? ਤੇ ਘੰਟੇ ਦਾ ਨਹੀਂ ਚੱਲਿਆ ਬਾਈ ਪਤਾ ਕਿੰਨਾ ਕੁ?
ਘੰਟੇ ਥੋੜੀ ਚੱਲੇ, ਦੇਖ ਲੈਂਦੇ ਆਪਾਂ, ਮੈਂ ਧਿਆਨ ਵੀ ਕੀਤਾ ਨਹੀਂ ਵੈਸੇ।
ਲੈ ਵੀ ਚੈੱਕ ਕਰਵਾ ਦੇਣਾ ਅੱਗੇ। ਠੀਕ ਆ, ਟਰੈਕਟਰ ਜ਼ਿਆਦਾ ਹੋਣ ਕਰਕੇ ਬਾਈ ਥੋੜਾ 676 ਕਾ।
676 ਘੰਟੇ ਚੱਲਿਆ, 76 ਘੰਟੇ। ਮੀਟਰ ਵੀ ਦਿਖਾ ਦਿਓ ਚਾਹੇ।
ਠੀਕ ਹੈ, ਮੀਟਰ ਵੀ ਬਾਈ ਦਿਖਾ ਦੇਣਗੇ। ਲੈ ਵੀ ਚੈੱਕ ਕਰ ਲਓ। ਲੈ ਬਾਈ 676.2 ਇੰਨੀ ਘੰਟੇ ਚੱਲਿਆ ਹੋਇਆ ਹੈਗਾ। ਠੀਕ ਹੈ ਬਾਈ ਜੀ, ਤੇ ਅਗਲਾ ਟਰੈਕਟਰ ਦਿਖਾਉਣਾ ਹੈਗਾ ਬਾਈ ਜੀ Swaraj855 4 star reverse PTO, ਬਿਨਾਂ ਦੇਗੀ ਚੁੱਲ੍ਹੇ ਵਾਲਾ, ਤੇ ਟਾਇਰ ਤਾਂ ਇਹਦੇ ਤਾਂ ਨਵੇਂ ਵਾਂਗੂ ਨੇ ਨਾ ਬਾਈ ਜੀ।
ਹਾਂ ਹਾਂ,
ਠੀਕ ਹੈ ਜੀ, ਤੇ ਮਾਡਲ ਹੈਗਾ ਬਾਈ ਜੀ 13 ਮਾਡਲ ਹੈਗਾ, ਪਾਵਰ ਸਟੀਅਰਿੰਗ ਆ ਬਾਈ ਜੀ।
13।
ਤੇ ਡਿਮਾਂਡ ਬਾਈ ਜੀ?
ਡਿਮਾਂਡ 4.65 ਹੈ ਤੇ ਦੇ ਦਾਂਗੇ 4.35 ਦਾ।
4,65,000, 4,35,000 ਦਾ।
ਹਾਂ ਹਾਂ, ਕੋਈ ਨਹੀਂ, ਮੌਕੇ ਇਹ ਤੇ ਕਿਹੜਾ ਜਿਹਦਾ ਜਿੰਨਾ ਲੋਕਾਂ ਨਾਲ ਦਿੱਤਾ ਜਾਊਗਾ।
ਜੈਸੇ ਜਾਨੋ ਕਮਾਨਤਾਨ ਹੋਊਗਾ ਜੀ ਵੀ। ਠੀਕ ਆ ਬਾਈ, ਹੋ ਜੀ ਬਾਈ ਮਾਨਤਾਨ। ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ।
ਚਾਰ ਮਾਡਲ, ਚਿੱਪ ਵਾਲੀ ਕਾਪੀ ਹੈ, ਪੰਜਾਬ ਨੰਬਰ ਹੈ, ਬਠਿੰਡੇ ਦਾ।
ਠੀਕ ਆ, ਤੇ ਛੋਟੇ ਜ਼ਿਮੀਂਦਾਰ ਦਾ ਤੋਹਫਾ।
ਹਾਂ, ਚੰਗਾ ਰੇਟ ਹੈ ਸਾਰਾ।
ਠੀਕ ਆ ਜੀ, ਠੀਕ ਆ ਜੀ। ਇੰਜਨ ਗੇਅਰ ਦਾ ਚੰਗਾ ਗਾ।
ਹਾਂ,
ਠੀਕ ਹੈ, ਓਰੀਜਨਲ ਹੈਗਾ ਹੋਇਆ ਵੀ ਮਾੜਾ ਮੋਟਾ?
ਨਹੀਂ, ਸਾਰਾ ਇਹ ਨਾਲ ਆ।
ਸਾਰਾ ਓਰੀਜਨਲ ਆ। ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਪਹਿਲੇ ਹੈਗੇ ਨੇ ਅੱਧੇ ਕ ਮੁਚਾਰੇ, ਅੱਧੇ ਕ ਮੰਨ, ਮੂਲ ਹੈ ਤਾਂ ਅੱਧੇ ਤੋਂ ਵੱਧ, ਅੱਧੀ ਮੰਨ ਲਾ।
ਠੀਕ ਹੈ, ਠੀਕ ਹੈ। ਹੈਗਾ ਬਾਈ ਇਹ 60 75 ਪੈਸੇ ਵਾਂਗੂ ਪਏ ਨੇ ਅਗਲੇ ਤਾਂ ਵੈਸੇ ਜੇ ਆਪਾਂ ਲਾ ਕੇ ਚੱਲੀਏ। ਬਾਈ ਕਹਿੰਦਾ ਚੱਲ ਅੱਧੇ ਕਹਿ ਕੇ ਦੇਵਾਂਗੇ। ਚਾਰ ਮਾਡਲ ਆ ਤੇ ਡਿਮਾਂਡ ਬਾਈ ਜੀ?
ਇਹ 2.25 ਲੱਖ ਦਾ,
ਠੀਕ ਆ ਬਾਈ ਜੀ। ਸਵਾ
2 ਲੱਖ ਦਾ, 2.25 ਲੱਖ ਦਾ।
ਸੋਨਾਲੀਕਾ ਚੇਂਜਰ ਵਾਲਾ 60 ਹਾਰਸ ਪਾਵਰ ਦਾ, PB 42 number ਹੈਗਾ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
60।
16 ਦੇ ਟਾਇਰ ਹੈਗੇ, ਬੈਕ ਟਾਇਰ ਹੈਗੇ 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 80 ਪੈਸੇ ਹੈਗੇ। ਇੱਕੇ ਮਾਡਲ ਆ ਬਾਈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਦੇ ਦਾਂਗੇ ਆਪਾਂ 6.25 ਲੱਖ ਦਾ ਇਹ।
ਓਨਲੀ?
ਹਾਂ,
ਕੱਟੂ ਹੋਊਗਾ ਜੀ ਕੱਟ?
6.25 ਤਾਂ ਕੋਈ ਜ਼ਿਆਦਾ ਰੇਟ ਮੰਗਾ ਸੀ, ਤਾਂ 6.5 ਲੱਖ ਦਾ ਰੇਟ ਆਪਾਂ 6.25 ਕਹਿਤਾ, ਮੂੰਹ ਚੋਂ ਬੋਲੇ ਨਹੀਂ।
ਸਵਾ ਸੀ ਦੀ ਕਹਤਾ। ਠੀਕ ਆ ਬਾਈ। ਟਰੈਕਟਰ ਕੱਟੇ ਜੋ।
ਬੱਚੇ ਕੱਟ ਜੋ ਕੋਈ ਚੱਕਰ ਨਹੀਂ, ਜਿਹਨੇ ਬਾਈ ਨੇ ਲੋਨ ਕਰਾਉਣਾ ਹੈ, ਉਹ ਲੋਨ ਵੀ ਕਰਾ ਸਕਦਾ ਹੈ, ਡਾਊਨ ਪੇਮੈਂਟ ਹੁੰਦੀ ਤੇ ਲੈ ਕੇ ਟਰੈਕਟਰ ਜਾ ਸਕਦਾ ਹੈ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਗੱਲ ਮੈਂ ਵੀਰਾਂ ਨੂੰ ਬੇਨਤੀ ਕਰਦਾ, ਇੱਕ ਨਾ ਦੋ ਚਾਰ ਲੀਰਾਂ ਨੇ ਗੰਦ ਪਾਇਆ ਪਿਆ ਹੈ।
ਠੀਕ ਹੈ ਜੀ।
ਅਸੀਂ ਐਂ ਕਰਦੇ ਹਾਂ, ਬਾਹ ਕਰਦੇ ਹਾਂ, ਧੌਂਕਾ ਕਰਦੇ ਹਾਂ, ਪਰ ਆਪਾਂ ਕਹਿਣਾ ਮੇਰਾ ਪਿੰਡ ਕੋਟਲੀ ਖੁਰਦ ਹੈ, ਨਿਰਮਲ ਸਿੰਘ ਮੇਰਾ ਨਾਂ ਹੈ, ਮੋਬਾਈਲ ਨੰਬਰ 9463595027 ਆ।
ਠੀਕ,
ਟਰੈਕਟਰ ਲੈਣ ਤੋਂ ਪਹਿਲਾਂ
ਤੈਨੂੰ ਕਾਲ ਕਰ ਲਾ।
ਨਾ ਨਾ ਮੇਰੇ ਪਿੰਡ ਚੋਂ ਹਰ ਇੱਕ ਵਪਾਰੀ ਦੇ ਕਹਿਣਾ, ਜਿਹੜੇ ਤੋਂ ਲੈਣਾ ਉਹਦੇ ਪਿੰਡ ਚੋਂ ਉਹਦੇ ਕਰੈਕਟਰ ਬਾਰੇ ਪੁੱਛੋ ਵੀ ਉਹ ਬੰਦਾ ਚੱਜ ਦਾ ਹੈ ਤਾਂ ਟਰੈਕਟਰ ਲੈ ਲਓ।
ਹਾਂ ਠੀਕ ਹੈ,
ਵਿੱਚ ਦੋ ਚਾਰ ਬੰਦੇ ਨੇ ਇੰਨਾ ਗੰਦ ਪਾਇਆ ਪਿਆ, ਇੰਨਾ ਗੰਦ ਪਾਇਆ ਪਿਆ ਹੱਦੋਂ ਵੱਧ, ਦੇਣ ਲੈਣ ਨੂੰ ਕੱਖ ਨਹੀਂ।
ਠੀਕ ਹੈ, ਠੀਕ ਹੈ। ਵਪਾਰੀ,
ਹਾਂ, ਚਾਦਰਾ ਚਾਹ ਧਰ ਲੈ, ਬਸ ਉਹ ਨੇ ਤੇ ਬਰਾਬਰ ਲੈਣ ਖਰਾਬ ਉਹਨਾਂ ਦੇ, ਉਹ ਕਹਿੰਦੇ ਕੁਛ ਨੇ, ਕਮਾਉਂਦੇ ਕੁਛ ਨੇ, ਉਹਨਾਂ ਤੋਂ ਬਚੋ।
ਠੀਕ ਹੈ ਜੀ। ਵਪਾਰ ਕੇ ਲਾਈਨ ਖਰਾਬ ਆ ਜੀ ਮਤਲਬ। ਠੀਕ ਹੈ ਜੀ,
ਜੇ ਟਰੈਕਟਰ ਮੇਥੋਂ ਵੀ ਟਰੈਕਟਰ ਲੈਣਾ ਹੈ, ਫੋਨ ਕਰਕੇ ਆਓਗੇ ਮੇਰੇ ਪਿੰਡ, ਫੋਨ ਮਾਰ ਕੇ ਪੁੱਛੋ ਵੀ ਕਿਹੋ ਜਿਹਾ ਬੰਦਾ, ਜੇ ਚੰਗਾ ਲੱਗਾ ਟਰੈਕਟਰ ਲੈ ਜਾਓ, ਮਾੜਾ ਲੱਗਾ ਜਮਾ ਨਾ ਲਓ।
ਠੀਕ ਹੈ ਜੀ।
ਪਿੰਡ 'ਚ ਬੰਦਾ ਕਰੈਕਟਰ ਨਹੀਂ ਹੁੰਦਾ, ਵੀਡੀਓ 'ਚ ਲੋਕ ਭੈਣ ਸਿਆਣੇ ਬਣੀ ਜਾਂਦੇ ਰਹਿੰਦੇ ਨੇ।
ਮਨੀ ਬੈਕ ਗਾਰੰਟੀ ਆਪਣੇ ਟਰੈਕਟਰਾਂ ਦੀ ਕਹਿ ਲਈ ਹੈ ਨਾ ਬਾਈ ਜੀ?
ਆਪਣੀ ਫੁੱਲ ਗਾਰੰਟੀ ਆ, ਆਪਾਂ ਨੂੰ 100 ਰੁਪਈਆ ਵੀ ਨਾ ਦੇ ਕੇ ਜਾਓ, ਆਪਣਾ ਪੱਕਾ ਨੌ ਰਹੂਗਾ ਨਹੀਂ ਕੋਈ, ਆਪਾਂ ਕੋਲ ਰੰਗਾ ਫੰਗਾ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ। ਜੇ ਹੋਇਆ ਤਾਂ ਦੱਸ ਕੇ ਦੇਵੋਗੇ?
ਜਿੰਨਾ ਹੋਊਗਾ, ਜੇ ਹੋਇਆ ਦੱਸ ਕੇ ਦੇਵਾਂਗੇ, ਜਿੰਨਾ ਹੋਊਗਾ ਰੇ ਨਾਲ ਹੋਊਗਾ। ਫਾਸਟ ਪਾ ਦੇ ਟਰੈਕਟਰ ਨੇ ਸਾਰੇ।
ਠੀਕ ਹੈ ਜੀ। ਤੇ
ਵਿੱਚ ਬੰਦੇ ਕਹਿੰਦੇ ਉਹ ਇੱਕ ਦੂਜੇ ਨੂੰ ਕਹਿੰਦੇ ਬਸ ਐਂ ਕਰ ਦਾਂਗੇ, ਬਾਹ ਕਰ ਦਾਂਗੇ, ਇਹੋ ਜਿਹੇ ਪਰਹੇਜ਼ ਤੋਂ ਬਚੋ।
ਠੀਕ ਹੈ ਵੀ ਮਤਲਬ ਇੱਕ ਗੱਲ ਕਹਿਣੇ ਹੁੰਦੇ ਆ ਨਾ ਬਈ, ਜਿਹੜਾ ਤੁਸੀਂ ਵੀ ਜ਼ਿਮੀਂਦਾਰ ਨਾ ਢਿੱਡ ਬੰਨ ਕੇ ਪੈਸੇ ਲਾਉਂਦਾ ਨਾ।
ਹਾਂ, ਢਿੱਡ ਬੰਨ ਕੇ ਪੈਸੇ ਲਾਉਂਦਾ ਗਰੀਬ ਬੰਦਾ, ਲੋਨ ਕਰਾਉਣ ਆ ਗਿਆ, ਦੇਣਾ ਤੇ ਆ ਕੇ ਬਹਿ ਜਾਂਦਾ ਵਿਚਾਰਾ, ਕਰੂ ਵੀ ਕੀ ਉਹ ਘੱਟ ਰੁਪਈਆਂ 'ਚ।
ਹਾਂਜੀ,
ਬਸ ਉਹਨੂੰ ਆ ਜਿਹੜੇ ਪੰਜ ਚਾਰ ਲਾਲਚੀ ਬੰਦੇ ਨੇ, ਉਹ ਵੀ ਬਿਠਾ ਬਿਠਾ ਕੇ ਉਹਨੂੰ ਉਵੇਂ ਵੱਢੀ ਜਾਂਦੇ ਨੇ।
ਠੀਕ ਹੈ,
5 ਲੱਖ ਵਾਲੀ 5.75 ਲੱਖ ਚੀਜ਼ ਦਿੰਦੇ ਨੇ, ਉਹ ਅੜਿਆ ਵਿਚਾਰਾ ਲੈ ਜਾਂਦਾ।
ਠੀਕ ਹੈ ਜੀ,
ਮੈਂ ਤਾਂ ਲੋਨ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਵੀ ਜ਼ਿਆਦਾ ਤੋਂ ਜ਼ਿਆਦਾ ਸੰਕੋਚ ਕਰੋ ਲੋਨ ਤੋਂ।
ਠੀਕ ਹੈ ਜੀ।
ਜਦੋਂ ਮਹਿੰਗੇ ਟਰੈਕਟਰ ਲੋਨ ਵਾਲੇ ਲੈਣੇ ਨੇ, 8 8.5 ਲੱਖ ਦੇ ਰੇਂਜ 'ਚ ਰੁਪਏ ਚ ਲੈਣੇ ਨੇ, ਫਿਰ ਤੁਸੀਂ ਏਜੰਸੀ 'ਚ ਹੀ ਲੈ ਲਓ।
ਏਜੰਸੀ 'ਚ ਲੈ ਲਓ।
ਹਾਂ, ਇਹਨਾਂ 'ਚ ਨਾ ਫਸੋ।
ਠੀਕ ਆ ਬਾਈ, ਫਸਟ ਕੁਆਲਿਟੀ ਦੇ।
ਮੈਂ ਹਾਂ ਸਹੀ ਕਹਿਣਾ, ਲੱਖ ਡੂਢ ਲੱਖ ਦੀ ਕਿਹਦੀ ਗੱਲ ਹੁੰਦੀ ਹੈ?
ਹਾਂਜੀ।
ਨਵਾਂ ਲੈ ਲਓਗੇ, ਗਾਰੰਟੀ ਤਾਂ ਹੈ, ਵਾਰੰਟੀ ਵੀ ਹੈਗਾ, ਕਾਪੀ ਵੀ ਤੁਹਾਡੇ ਨਾਂ ਦੀ ਬਣੂਗੀ।
ਹਾਂਜੀ। ਠੀਕ
ਵੱਡੇ ਟਰੈਕਟਰਾਂ ਦੇ ਵਿੱਚ ਜ਼ਿਮੀਂਦਾਰ ਵਿਚਾਰਾ ਲਾਲਚ ਕਰ ਲੈ, ਮੈਨੂੰ ਖਾਣੇ ਇੰਨੇ ਬਚਦੇ ਨੇ।
ਠੀਕ ਹੈ ਜੀ।
ਜੇ ਟਰੈਕਟਰ ਨੂੰ ਨੁਕਸ ਹੋਊਗਾ ਏਜੰਸੀ ਦਾ ਫੇਰ ਹੀ ਕਢਾ ਕੇ ਜਾਊ ਬੰਦਾ ਉਹ।
ਇਹ ਵੀ ਗੱਲ ਹੈ ਜੀ।
ਉਹਨਾਂ ਤੋਂ ਬਚੋ, ਚਾਹੇ ਮੈਂ ਆ ਚਾਹੇ ਕੋਈ ਹੋਰ ਹੈ। ਟਰੈਕਟਰ ਲੈਣ ਤੋਂ ਪਹਿਲਾਂ ਉਹਦੇ ਪਿੰਡ ਚੋਂ ਪੁੱਛ ਲਓ ਵੀ ਕਿਵੇਂ ਬੰਦਾ, ਜੇ ਚੰਗਾ ਕਹਿਣਾ ਤਾਂ ਆ ਜਾਓ, ਤੇ ਮਾੜਾ ਲੱਗਦਾ ਕਹਿੰਦੇ ਜਮਾ ਨਾ ਆਇਓ।
ਠੀਕ ਹੈ। ਠੀਕ ਹੈ, ਪਿੱਠ ਪਿੱਛੇ ਤੇ ਜੋ ਮਰਜ਼ੀ ਕਹਿ ਲਈਏ ਨਾ ਬਾਈ।
ਹਾਂ, ਪਿੱਠ ਪਿੱਛੇ ਜੋ ਮਰਜ਼ੀ ਭਕਾਈ ਮਾਰੀ ਜਾਵੇ, ਮੂੰਹ ਤੇ ਆ ਕੇ ਕਹਿ ਦਿਓ, ਟਰੈਕਟਰ ਦੀ ਗਾਰੰਟੀ ਹੋਊਗੀ।
ਇਹ ਬੰਦੇ ਦੇ ਜਦੀ ਮੂੰਹ ਤੇ ਆ ਕੇ ਕਹਿ ਦਿਓ ਬਾਈ ਜੀ, ਤਾਂ ਵੀ ਨਹੀਂ ਗੁੱਸਾ ਕਰਦਾ।
ਜੇ ਟਰੈਕਟਰ ਆਉਣ ਜਾਣ ਚ ਕੋਈ ਦੱਸਣ ਚ ਕਿੰਨੀ ਕਮੀ ਰਹਿ ਗਈ ਵੀ ਆਹ ਕਮੀ ਪੇਸ਼ੀ ਹੈ, ਆਉਣ ਜਾਣ ਦਾ ਤੇਲ ਖਰਚਾ ਮੈਂ ਦੇਊਂਗਾ।
ਠੀਕ ਹੈ ਜੀ। ਲੈ ਵੀ ਤੇਲ ਖਰਚਾ ਵੀ ਦਿਓਗੇ। ਲੈ ਵੀ ਤੇਲ ਖਰਚਾ ਵੀ ਬਾਈ ਕਹਿੰਦਾ ਦਿਓਗੇ।
ਹਾਂ, ਆਪਣਾ ਅੱਡਾ ਹੈ ਪੱਕਾ, ਆਹ ਦਿਖਾ ਦੇ ਅੱਡਾ, ਨੇੜੇ ਪੈਟਰੋਲ ਪੰਪ ਹੈ।
ਠੀਕ ਹੈ ਜੀ।
ਹਾਂ,
ਪਰਮਾਨੈਂਟ ਮੰਨ ਕੇ ਚੱਲੋ, ਪਹਿਲਾਂ ਮੰਡੀ ਜਿੱਥੇ ਹੁੰਦੀ ਸੀ ਉਹਦੇ ਸਾਹਮਣੇ ਆਪਣਾ ਨੌ ਖੁੱਲ ਗਿਆ ਨਾ।
ਆਪਾਂ ਰੱਜੇ ਆ ਯਾਰ, ਦਾਤੇ ਦੀ ਕਿਰਪਾ। ਜਿਹੜੇ ਭੁੱਖੇ ਜੇ ਮਰਦੇ ਮਰਦੇ ਬਣੇ ਆ ਨਾ, ਇਹ ਥੋੜੇ ਜਿਹੇ ਵਿਊ ਲੈਣ ਚੱਕਰਾਂ 'ਚ ਵੱਧ ਭੱਜੇ ਫਿਰਦੇ, ਇਹਨਾਂ ਤੋਂ ਬਚੋ।
ਠੀਕ ਹੈ ਬਾਈ। ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ।
ਹਾਂ ਹਾਂ, 17 ਮਾਡਲ, 60 HP ਤੇ 17 ਵਾਲਾ 60 HP, 4 cylinder ਹੈ।
17 ਮਾਡਲ ਹੈ, ਟੌਪ ਮਾਡਲ ਹੈ। ਠੀਕ ਹੈ ਜੀ।
ਇਹ DI ਹੈ, ਕਿ ਵੀ ਹੁੰਦਾ ਘੱਟ ਹੁੰਦਾ।
ਠੀਕ ਹੈ ਜੀ। ਠੀਕ ਹੈ।
ਇਹ ਜਮਾ ਨਵਾਂ, 15 18 ਜਮਾ ਨਵਾਂ।
ਇਹ ਚੌਕੜਾ ਟਾਇਰਾਂ ਦਾ ਨਵਾਂ ਹੀ ਹੈ ਨਾ ਬਾਈ ਜੀ? ਠੀਕ ਹੈ ਜੀ। ਬੈਕ ਟਾਇਰ ਮਹਿੰਗੇ ਵਾਲੇ ਨੇ ਨਾ ਬਾਈ ਜੀ?
ਹਾਂ, ਅਪੋਲੋ ਦੇ ਨੇ ਚਾਰੇ ਬਾਈ।
ਠੀਕ ਹੈ ਬਾਈ ਜੀ। ਤੇ 17 ਮਾਡਲ ਹੈ ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ 385 ਹੈ ਤੇ ਦੇ ਦਾਂਗੇ ਆਪਾਂ ਤੁਹਾਡੇ ਵਾਸਤੇ 3.5 ਲੱਖ ਦਾ।
ਹਾਂਜੀ। 3.5 ਲੱਖ ਰੁਪਏ ਦਾ।
ਹਾਂ
ਲੈ ਬਾਈ ਜੀ, 35,000 ਰੁਪਏ ਦੀ ਸੂਟ ਹੈਗੀ। ਨਿਰਮਲ ਬਾਈ ਨਾ 5-7 ਹਜ਼ਾਰ ਰੁਪਏ ਨਾਲ ਸੂਟਾਂ ਨਹੀਂ ਕਰਦਾ ਹੈਗਾ, ਸਿੱਧੀਆਂ 30 30 35 35 ਹਜ਼ਾਰ ਰੁਪਏ ਦੀਆਂ ਸੂਟਾਂ ਕਰਦਾ ਹੈਗਾ।
ਹਾਂ,
ਹੁਣ ਤੁਹਾਨੂੰ ਦਿਖਾਉਣਾ ਕਿ ਤੁਹਾਡੇ ਬਾਈ ਜੀ ਜਮਾ ਮੁੱਲ ਦਾ ਟਰੈਕਟਰ ਕਹਿ ਲਈਏ। ਹੁਣ ਤੁਸੀਂ ਹੈਰਾਨ ਹੋ ਜਾਓਗੇ ਬਾਈ ਜੀ ਇਹ ਟਰੈਕਟਰ ਬਾਰੇ ਸੁਣ ਕੇ। 4511 ਤੇ ਮਾਡਲ ਹੈਗਾ ਬਾਈ ਜੀ?
ਇਹ 98 ਮਾਡਲ ਆ, 96
96 ਮਾਡਲ ਹੈਗਾ। ਇੰਜਨ ਗੇਅਰ ਬਾਈ?
ਓਕੇ ਹੈ। ਆਪਣਾ ਵੱਡੀ ਕੋਲ ਵਾਲਾ ਮੁੰਡਾ ਨਹੀਂ ਮਰਿਆ ਸੀ ਕਰਨਵੀਰ ਫੌਜੀ, ਉਹਦਾ ਡੈਡੀ ਦੇ ਕੇ ਫੜਾ ਕੇ ਗਿਆ, ਉਹ 939 ਟਰੈਕਟਰ ਲੈ ਗਿਆ।
ਹਾਂਜੀ। ਠੀਕ ਆ ਬਾਈ।
ਵੱਡੀ ਕੋਟਲੀ ਮੁੰਡਾ ਫੌਜ ਸ਼ਹੀਦ ਹੋ ਗਿਆ ਸੀ, ਉਹਦਾ ਡੈਡੀ 939 ਲੈ ਗਿਆ, ਇਹ ਦੇ ਗਿਆ ਸੀਗਾ।
ਹਾਂਜੀ ਹਾਂਜੀ। ਠੀਕ ਆ ਬਾਈ ਜੀ।
ਹਾਂ, ਅਗਨੀਵੀਰ।
ਅਗਨੀਵੀਰ ਬਾਈ, ਅਗਨੀਵੀਰ ਵਾਲਾ। ਠੀਕ ਆ ਬਾਈ।
ਹਾਂ, ਉਹ ਬਾਈ ਤੋਂ ਕੱਟਿਆ, ਫੋਨ ਮਾਰ ਕੇ ਪੁੱਛ ਲਓ, 85,000 ਦਾ ਕੱਟਿਆ ਤੇ 85,000 ਦੀ ਦੇ ਦਾਂਗੇ ਆਪਾਂ, ਕਮਾਈ ਨਹੀਂ ਕਰਦੇ।
ਠੀਕ ਹੈ ਜੀ। ਲੈ ਬਈ ਡਿਮਾਂਡ ਦਿਖਾ ਦੇ ਸਿਕੰਦਰਾ, ਉਰੇ ਦਿਖਾਈ ਮਾੜੀ। 1,20,000। ਹੁਣ ਤੁਹਾਨੂੰ ਬਾਈ ਰੇਟ ਲਾਉਣ ਦੀ ਲੋੜ ਨਹੀਂ, ਬਾਈ ਕਹਿੰਦਾ 85,000 ਦਾ ਬਾਈ ਤੋਂ ਕੱਟੇਗਾ, ਕਾਲ ਕਰਕੇ ਪੁੱਛ ਲਿਓ। ਤੇ
ਤਲਵੰਡੀ ਮੰਡੀ ਬੁੱਧਵਾਰ ਤੋਂ ਬਾਅਦ ਵੀ 24 ਘੰਟੇ ਜਦੋਂ ਮਰਜ਼ੀ ਇੱਥੇ ਮੈਨੂੰ ਬੰਦਾ ਮਿਲ ਸਕਦਾ।
ਠੀਕ ਹੈ ਜੀ।
ਆਪਣੀ ਪੰਪ ਦੇ ਨਾਲ ਦੁਕਾਨ ਹੈ, ਇੱਥੇ ਰਿਹਾਇਸ਼ ਹੈ, ਜਦੋਂ ਮਰਜ਼ੀ ਆਓ, welcome.
ਠੀਕ ਹੈ ਜੀ।
ਜਿੰਨੇ ਕਾਗਜ਼ਾਂ ਪੱਤਰਾਂ ਦੀ ਕਮੀ ਪੇਸ਼ੀ ਨਹੀਂ ਹੋਊਗੀ ਤੇ ਸਾਰੇ ਕਾਸੇ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਭਾਈ ਤੁਹਾਨੂੰ ਦੱਸਿਆ ਹੀ ਆ, ਦੁਬਾਰੇ ਫੇਰ ਕਹਿ ਦਿੰਦਾ ਵੀ ਗੱਪੀਆਂ ਤੋਂ ਬਚੋ।
ਠੀਕ ਹੈ।
ਠੀਕ ਹੈ,
ਆਪਾਂ ਤਾਂ ਇਹ ਕਹਿਣੇ ਟਰੈਕਟਰ ਲੈ ਜਾਓ, ਥਿਆਨੀ ਨਾ ਦੇ ਕੇ ਜਾਇਓ, ਬਾਹ ਲਿਓ, ਖੱਬ ਲਿਓ, ਚੰਗਾ ਲੱਗਾ ਰੱਖ ਲਿਓ, ਨਹੀਂ ਮੈਂ ਬੈਠਾ।
ਨਹੀਂ ਤਾਂ ਵਾਪਸ ਕਰ।
ਹਾਂ, ਉਹ ਸੋਨਾਲੀਕਾ 60 ਖੜਾ, ਆ ਜਾਓ।
ਠੀਕ ਠੀਕ ਹੈ ਜੀ। ਲੈ ਵੀ ਸੋਨਾਲੀਕਾ ਦਿਖਾਉਣੇ ਆ ਤੁਹਾਨੂੰ, ਇੱਕ 750 ਦਾ, ਇੱਕ 60 ਦਾ। ਤੇ ਇਹ ਦੱਸੋ ਬਾਈ ਜੀ 60 ਦਾ ਪਹਿਲਾਂ ਕਿੰਨੇ ਮਾਡਲ ਆ ਗਏ?
ਇਹ 10 ਮਾਡਲ ਆ, ਪਾਵਰ ਸਟੀਅਰਿੰਗ ਆ, ਟਾਇਰ ਨਵੇਂ ਆ।
ਲੈ ਵੀ 10 ਮਾਡਲ ਹੈਗਾ। ਫਰੰਟ ਟਾਇਰ, ਫਰੰਟ ਤੇ ਬੈਕ ਟਾਇਰ ਦਿਖਾ ਦਿਓ ਬਾਈ ਜੀ, ਜਮਾ ਨਵੇਂ ਨੇ। ਫਰੰਟ ਜਹਾਜ਼ੀ ਟਾਇਰਾਂ 'ਚ ਆ ਗਿਆ, ਬੈਕ ਟਾਇਰ 16 ਦੇ ਆ ਗਏ। ਤੇ ਡਿਮਾਂਡ ਬਾਈ ਜੀ?
ਇਹ ਦੇ ਦਾਂਗੇ 375 ਰੇਟ ਆ, 3.5 ਲੱਖ ਦੇ ਦਾਂਗੇ।
ਠੀਕ ਹੈ। ਲੈ ਬਾਈ ਜੀ, 25,000 ਰੁਪਏ ਦਾ ਇਹ ਚੋਂ ਡਿਸਕਾਊਂਟ ਹੋ ਗਿਆ। 10 ਮਾਡਲ ਹੈਗਾ। ਛੋਟੇ ਜ਼ਿਮੀਂਦਾਰ ਦਾ ਕਹਿ ਲਈਏ, ਭੂੰਗ ਵਾਲੇ ਵੀਰਾਂ ਲਈ ਕਹਿ ਲਈਏ, ਚਾਹੇ ਦੀ ਆਪਾਂ ਕਹਿ ਲਈਏ ਟਰਾਲੀ ਵਾਲੇ ਵੀਰਾਂ ਲਈ, ਪੂਰਾ ਬੈਸਟ ਟਰੈਕਟਰ। ਤੇ ਅੱਗੇ ਹੈਗਾ ਬਾਈ ਜੀ 750 ਦਾ ਸੋਨਾਲੀਕਾ ਸਾਦੀ ਕਟਾਈ ਵਾਲਾ।
ਹਾਂ ਹਾਂ,
ਇਹਦਾ ਧੋਤਾ ਧੋਤਾ ਵੀ ਨਹੀਂ ਨਾ ਬਈ, ਇਹ ਤਾਂ ਹੀ ਖੜਾ ਗਾ।
ਤੋਤਾ ਨਹੀਂ ਖੜਾ, 8-9 ਮਾਡਲ ਆ,
ਠੀਕ ਹੈ ਜੀ, 9 ਮਾਡਲ ਹੈਗਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਹੈਗੇ 70 ਪੈਸੇ।
ਠੀਕ ਹੈ, 70 ਪੈਸੇ ਟਾਇਰ ਆ ਗਏ। ਇੰਜਨ ਗੇਅਰ ਬਈ ਗਰੰਟੀ ਆ?
ਇੰਜਨ ਗੇਅਰ ਦੀ ਗਾਰੰਟੀ। ਉਹ ਬਾਈਆਂ ਨੂੰ ਜਿਹਨੂੰ ਆਪਾਂ ਪਹਿਲਾਂ ਮੁਲਾਕਾਤ ਕਰਾਈ ਸੀ, ਉਹੀ ਬੰਦੇ ਲੈ ਕੇ ਗਏ ਨੇ ਇਹ, ਉਹਨਾਂ ਨੂੰ ਦੇਤਾ ਆਪਾਂ ਇਹ 2,42,000 ਦਾ।
ਉਹੀ ਲੈ ਕੇ ਗਏ ਨੇਗੇ। ਠੀਕ ਹੈ ਜੀ, 2,42,000 ਦਾ।
42,000 ਦਾ 285 ਰੇਟ ਸੀ।
ਡਿਮਾਂਡ ਰੱਖੀ ਜੀ ਬਾਈ? ਠੀਕ ਆ। ਕਈ ਵੀਰ ਕਹਿੰਦੇ ਨੇ ਬਈ ਟਰੈਕਟਰ ਤੁਹਾਡੇ ਮਹਿੰਗੇ ਹੁੰਦੇ ਨੇਗੇ।
ਕਿੱਥੋਂ ਨਾ ਪਰ ਮਰ ਜਾਣ ਭਕਾਈ, ਕੀ ਫਾਇਦਾ? ਆਪਣੇ ਜ਼ਿੰਮੇਵਾਰੀ ਹੈ ਟਰੈਕਟਰਾਂ ਦੀ, ਰੇਟ ਦੀ ਜ਼ਿੰਮੇਵਾਰੀ ਹੈ, ਟਰੈਕਟਰ ਦੀ ਵੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਕਿਆ ਮੰਨ ਕੇ ਚੱਲੋ ਜਿਹੜਾ ਰੇਟ ਲਿਖਿਆ ਹੁੰਦਾ ਟਰੈਕਟਰ ਤੇ, ਉਹ ਚੋਂ ਘੱਟ ਜਾਂਦਾ?
ਤੇ ਹੋਰ ਹਾਂ,
ਘੱਟ ਜਾਂਦਾ। ਠੀਕ ਆ ਬਾਈ, ਰੇਟ ਕੋਈ ਚੱਕਰ ਨਹੀਂ ਬਾਈ, ਘੱਟ ਜਾਂਦਾਗਾ। ਜਿਹੜਾ ਰੇਟ ਲਿਖਿਆ ਹੁੰਦਾ ਫਿਕਸ ਨਹੀਂ ਹੁੰਦਾ ਆਪਾਂ ਕਹਿ ਲਈਏ ਨਾ। ਠੀਕ ਆ ਬਾਈ,
ਨਾ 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 ਮੈਥੋਂ ਪਾਡਰੀਆਂ ਦੇ ਵੱਜਣ, ਨਾ ਮੈਥੋਂ ਗੱਪ 'ਚ ਵੱਜਣ, ਪੜਿਆ ਕੇ ਜੇ ਪੀਤੀਆਂ ਜਾਂ ਪੀਤੀਆਂ ਵਾਲੇ ਬੰਦੇ ਨਹੀਂ ਆਪਾਂ।
ਠੀਕ,
ਜੱਟ ਸੌਦਾ ਇਹ ਤਾਂ ਲੈ ਕੇ ਜਾਣਾ ਸਿੱਧਾ ਹੈ।
ਸਿੱਧਾ। ਠੀਕ ਹੈ,
ਫਰਮਾਹੀ ਗਿਆ ਗੁਰਲਾਲ ਵਰਗੇ, ਬਾਈ ਵਰਗੇ, ਉਹਨਾਂ ਨਾਲ ਮੇਰੇ ਮੈਂ ਘਰ ਵਾਲੀ ਗੱਲ ਬਹੁਤ ਚਿਰ ਇਕੱਠੇ ਰਹੇ ਸੀ।
ਠੀਕ ਹੈ,
ਉਹਨਾਂ ਮੈਂ ਮਤਾ ਹੋ ਗਿਆ ਸੀ, ਕਿਸੇ ਨੂੰ ਵੱਧ ਘੱਟ ਗੱਲ ਜੀ ਨਹੀਂ ਕਰਦੇ।
ਠੀਕ ਹੈ ਬਾਈ, ਧੰਨਵਾਦ ਨਿਰਮਲ।
ਠੀਕ ਹੈ ਬਾਈ, ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ।
ਮੋਬਾਈਲ ਨੰਬਰ ਦਿਖਾ, ਉਹ ਦਿਖਾ ਦਿਓ ਮੋਬਾਈਲ ਨੰਬਰ, ਸਾਰੇ ਫੋਨ ਲਾ ਲੈਣ।
ਲੈ ਬਾਈ, ਸਮਾਰ ਕੇ ਦੇਖ ਲਓ ਦੁਬਾਰੇ ਨੌਰਾ ਮਾਨ ਟਰੈਕਟਰ ਸੇਲ ਪਰਚੇਜ ਤੇ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।